ਦਾ ਅਨਮਿਊਟ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਚੰਡੀਗੜ੍ਹ ਦੇ ਚੌਂਤੀ ਸੈਕਟਰ ਦੇ ਵਿੱਚ ਮੌਜੂਦ ਹਾਂ ਔਰ ਇਸੇ ਜਗ੍ਹਾ ਦੇ ਉੱਪਰ ਇੱਕ ਸਤੰਬਰ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਇਸੇ ਜਗ੍ਹਾ ਦੇ ਉੱਪਰ ਪੱਕੇ ਤੌਰ ਤੇ ਤਕਰੀਬਨ ਪੰਜ ਦਿਨ ਦਾ ਪ੍ਰਦਰਸ਼ਨ ਵਾਸਤੇ ਸਮਾਂ ਤੈਅ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਗਰਾਹਾਂ ਜਥੇਬੰਦੀ ਦੇ ਵੱਲੋਂ ਇਹ ਦਾਅਵਾ ਪ੍ਰਗਟਾਇਆ ਗਿਆ ਸੀ ਕਿ ਜੇ ਸੀਐਮ ਦੇ ਨਾਲ, ਭਗਵੰਤ ਮਾਨ ਦੇ ਨਾਲ, ਮੁੱਖ ਮੰਤਰੀ ਨੇ ਉਹਨਾਂ ਦੇ ਨਾਲ ਜੇ ਮੀਟਿੰਗ ਸਿਰੇ ਨਹੀਂ ਚੜ੍ਹਦੀ ਜਾਂ ਜਿਹੜੀਆਂ ਡਿਮਾਂਡਸ ਮੁੱਖ ਤੌਰ ਤੇ ਅਸੀਂ ਲੈ ਕੇ ਆਏ ਆ ਉਹਨਾਂ ਮੰਗਾਂ ਨੂੰ ਜੇ ਮਕਬੂਲੀਅਤ ਨਹੀਂ ਮਿਲਦੀ ਜਾਂ ਉਹਨਾਂ ਨੂੰ ਜਿਹੜਾ ਅੱਗੇ ਲਾਗੂ ਕਰਨ ਦਾ ਸਰਕਾਰ ਦੇ ਵੱਲੋਂ ਭਰੋਸਾ ਨਹੀਂ ਦਿਵਾਇਆ ਜਾਂਦਾ ਤੇ ਅਗਲੀ ਰਣਨੀਤੀ ਤੈਅ ਕੀਤੀ ਜਾਵੇਗੀ, ਇਹ ਮੋਰਚਾ ਵਧਾਇਆ ਵੀ ਜਾ ਸਕਦਾ ਹੈ। ਪਰ ਰਾਤ ਦੇ ਦਰਮਿਆਨ ਲੰਬਾ ਸਮਾਂ ਜਿਹੜੀ ਮੀਟਿੰਗ ਚੱਲੀ ਹੈ, ਦੁਪਹਿਰ ਤਿੰਨ ਵਜੇ ਤੋਂ ਮੀਟਿੰਗ ਸ਼ੁਰੂ ਹੁੰਦੀ ਹੈ ਤੇ ਤਕਰੀਬਨ ਸਾਢੇ ਤਿੰਨ ਤੋਂ ਚਾਰ ਚਾਰ ਘੰਟੇ ਲਗਾਤਾਰ ਜਿਹੜੀ ਮੀਟਿੰਗ ਚੱਲਦੀ ਰਹਿੰਦੀ ਹੈ ਤੇ ਇਸੇ ਨੂੰ ਲੈ ਕੇ ਜਿਹੜਾ ਤਮਾਮ ਸਾਰੀਆਂ ਮੰਗਾਂ ਦਾ ਜ਼ਿਕਰ ਹੋਇਆ ਤੇ ਮਾਨ ਸਰਕਾਰ ਦੇ ਵੱਲੋਂ ਭਰੋਸਾ ਵੀ ਦਵਾਇਆ ਗਿਆ ਹੈ ਉਗਰਾਹਾਂ ਜਥੇਬੰਦੀ ਨੂੰ ਕਿ ਤੁਹਾਡੀਆਂ ਇਹ ਜਿਹੜੀਆਂ ਮੰਗਾਂ ਨੇ ਜਲਦੀ ਲਾਗੂ ਕੀਤੀਆਂ ਜਾਣਗੀਆਂ ਔਰ ਜਿਹੜੀ ਇੱਕ ਨਵੀਂ ਖੇਤੀਬਾੜੀ ਨੀਤੀ ਹੈ ਤੇ ਉਸ ਦੇ ਤਹਿਤ ਤੀਹ ਤੱਕ ਜਿਹੜਾ ਖਰੜਾ ਹੈ ਤਿਆਰ ਕਰਕੇ ਜਥੇਬੰਦੀਆਂ ਨੂੰ ਦੇ ਦਿੱਤਾ ਜਾਵੇਗਾ। ਇਸੇ ਨੂੰ ਲੈ ਕੇ ਦਿਖਾ ਦਿੰਨੇ ਕਿ ਜਿਹੜਾ ਅੱਜ ਦਾ ਛੇ ਤਰੀਕ ਦਾ ਛੇ ਸਤੰਬਰ ਦਾ ਮਾਹੌਲ ਹੈ ਕਿਸ ਤਰੀਕੇ ਦਾ ਹੈ ਤੇ ਸਭ ਤੋਂ ਪਹਿਲਾਂ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਪ੍ਰਦਰਸ਼ਨਕਾਰੀ ਨੇ ਉਹਨਾਂ ਦੇ ਵੱਲੋਂ ਵਾਪਸ ਆਪਣੇ ਘਰਾਂ ਨੂੰ ਜਾਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਔਰ ਇਹ ਤਮਾਮ ਸਾਰੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਇੱਥੇ ਜਥੇਬੰਦੀ ਦੇ ਨਾਲ ਸੰਬੰਧਿਤ ਸੰਘਰਸ਼ੀ ਲੋਕ ਆਪਣੇ ਵਹੀਕਲਾਂ ਦੇ ਰਾਹੀਂ ਜਥੇਬੰਦੀ ਦੇ ਜਿਹੜੇ ਕਾਇਦੇ ਕਾਨੂੰਨ ਦੇ ਵਿੱਚ ਇੱਕ ਮਾਰਚ ਕਰਨ ਵਾਸਤੇ ਆਏ ਨੇ ਜਾਂ ਪ੍ਰਦਰਸ਼ਨ ਕਰਨ ਵਾਸਤੇ ਆਏ ਨੇ, ਉਹਨਾਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਹਨਾਂ ਤਿਆਰੀਆਂ ਦੇ ਵਿੱਚ ਦੇਖ ਸਕਦੇ ਹੋ ਕਿ ਅੱਜ ਇਹ ਆਪਣੇ ਘਰਾਂ ਨੂੰ ਵਾਪਸ ਪਰਤ ਕੇ ਜਾਣਗੇ। ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤਿਆਰੀਆਂ ਅੱਜ ਫਿਰ ਵਾਪਸ ਜਾਣ ਦੀਆਂ,
ਹਾਂ ਜੀ, ਦੋ ਤਿੰਨ ਵਜੇ ਤੋਂ ਬਾਅਦ ਜਿਵੇਂ ਆਖਣਗੇ ਆਪਣੇ ਆਗੂ ਸਾਹਿਬ, ਉਵੇਂ ਹੀ ਆ ਜੀ ਸਾਡੇ
ਐਲਾਨ ਤੇ ਹੋਣਾ ਬਾਕੀ ਹੈ, ਪਰ ਤਿਆਰੀਆਂ ਪਹਿਲਾਂ ਕੀਤੀਆਂ ਜਾ ਰਹੀਆਂ, ਲੱਗਦਾ ਕਿ ਜਥੇਬੰਦੀ ਜਾਣ ਦੇ ਹੱਕ।
ਤਿਆਰੀਆਂ। ਸਾਨੂੰ ਕਹਿੰਦੇ ਦੋ ਵਜੇ ਤੁਸੀਂ ਇਹ ਕਿ ਅੱਜ ਛੁੱਟੀ ਦੇ ਦਿਆਂਗੇ ਸਾਨੂੰ, ਆਏ ਆ ਤਿਆਰੀ ਕਰੀ ਜਾਂਦੇ ਆ ਫਿਰ। ਤੇ ਸਾਡੇ ਬੰਦੇ ਹੋਰ ਵੀ ਆ ਰਹੇ ਨੇ ਪਿੱਛੇ ਤੋਂ। ਆ ਰਾਤ ਉਹਨੇ ਟੈਲੀਫੋਨ ਕਰਤਾ ਸਾਨੂੰ, ਹੁਣ ਦੱਸਿਆ ਜਵਾਕਾਂ ਨੇ ਵੀ ਅਸੀਂ ਪੰਜ ਛੇ ਬੰਦੇ ਹੋਰ ਆਉਂਦੇ ਆ, ਵੀ ਤੁਹਾਨੂੰ ਉਡੀਕ ਕੇ ਚੱਲਾਂਗੇ ਇੱਥੇ। ਹੁਣ ਖੜੇ ਆ ਤਿਆਰ ਪਰ ਤਿਆਰ ਅਸੀਂ। ਇਹਦਾ ਕੀ ਹੈ, ਖੱਚੇ ਫੇਰ ਵਿਛਾਈ ਦਰੀ ਤੇ ਬੈਠੇ, ਤੰਬੂ ਜਚੇ ਚਾਏ ਪਏ ਨਾ।
ਜੇ ਆਰਡਰ ਹੋ ਗਿਆ ਤਾਂ ਤੁਰੇ ਜਾਵਾਂਗੇ ਸਾਹਿਬ, ਜੇ ਆਰਡਰ ਹੋ ਗਿਆ ਤਾਂ ਤੁਰ ਜਾਂਗੇ, ਆਰਡਰ ਹੋ ਗਿਆ ਤਾਂ ਇੱਥੇ ਹੀ ਰਹਿ ਲਾਂਗੇ।
ਹਾਂ।
ਅੱਡੇ ਹੋਰ ਆਪਾਂ ਕੀ ਕਰਨਾ ਹੈ? ਜੇ ਸਾਨੂੰ ਤਾਂ ਕਮਾਂਡੋ, ਜਿਵੇਂ ਫੌਜ ਦੇ ਵਿੱਚ ਕਮਾਂਡਰ ਨਹੀਂ ਹੁੰਦਾ, ਜਦੋਂ ਸਾਡੇ ਪ੍ਰਧਾਨ ਜ਼ਿਲ੍ਹੇ ਦੇ ਨੇ, ਪੰਜਾਬ ਦੇ ਨੇ ਕਹਿੰਦਾ ਵੀ ਇੱਥੇ ਖੜ ਜਾਓ, ਅਸੀਂ ਉੱਥੇ ਖੜੇ ਰਹਾਂਗੇ। ਅਸੀਂ ਕਿਸੇ ਪਾਸੇ ਨਹੀਂ ਹਿੱਲਾਂਗੇ, ਉਹਨਾਂ ਦੇ ਆਰਡਰ ਤੇ ਚੱਲਾਂਗੇ। ਸਮਾਨ ਉਹ ਕਹਿੰਦੇ ਵੀ ਆਪਦਾ ਸਾਂਭ ਲਓ, ਜਾਣਾ ਕਿਸੇ ਨਹੀਂ ਸਾਡੇ ਆਰਡਰ ਬਣਾ।
ਵੀ ਜਥੇਬੰਦੀ ਦੇ ਆਗੂ ਨੇ ਜਿੱਥੇ ਹੁਕਮ
ਜਥੇ ਬੰਦੇ ਉਹ ਆਰਡਰ ਹੈ ਸਾਨੂੰ, ਸਮਾਨ ਆਪਦਾ ਰੱਖੋ, ਜਦੋਂ ਉਹਨਾਂ ਦਾ ਆਰਡਰ ਹੋ ਗਿਆ ਸਾਡਾ ਉਸੇ ਟਾਈਮ ਅਸੀਂ ਜਾ ਵੜਾਂਗੇ। ਜੇ ਉਹਨਾਂ ਨੇ ਕਹਿਤਾ ਵੀ ਨਹੀਂ ਆਣਾ, ਫਿਰ ਸਾਡੇ ਅੱਡੇ ਪੱਕੇ ਹੀ ਨੇ ਇੱਥੇ, ਫਿਰ ਤਾਂ ਖਿੱਚ ਲਾਂਗੇ ਉਵੇਂ। ਜਿਹਦੇ ਵਿੱਚ ਆਟਾ ਸਾਡੇ ਕੋਲੇ ਹੈ, ਕਣਕ ਸਾਡੇ ਕੋਲ ਹੈ, ਦਾਲ ਖੰਡ ਚਾਹ ਹੈ, ਸਭ ਕੁਝ ਵਾਧੂ ਹੈ। ਜੇ ਜੇ ਇੱਥੇ ਅੱਡਾ ਕਹਤਾ ਇੱਥੇ ਲਾ ਦਿਆਂਗੇ, ਜੇ ਕਿਤੇ ਹੋਰ ਕਹਤਾ ਸਾਨੂੰ, ਕਿੱਥੇ ਵੀ ਕਹਤਾ ਉੱਥੇ ਆਰਡਰ ਉਸੇ ਟਾਈਮ ਹੋ ਜਾਵਾਂਗੇ। ਅਸੀਂ ਉਹਨਾਂ ਦੇ ਆਰਡਰ ਤੇ ਚੱਲਣਾ ਹੈ। ਜਿੱਥੋਂ ਤੱਕ ਵੀ ਸਾਡੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਕਹੂਗੀ, ਅਸੀਂ ਉੱਥੇ ਰਹਾਂਗੇ।
ਪਹਿਲਾਂ ਸਮਾਨ ਲੈ ਕੇ ਆਏ ਹੋ, ਉਹਦੇ ਵਿੱਚ ਪ੍ਰਸ਼ਾਦਾ ਪਾਣੀ ਸਾਰਾ ਕੁਝ, ਸਾਰਾ ਸਿਸਟਮ ਹੁੰਦਾ ਜਿਹੜਾ ਵਰਤੋਂ ਵਾਲਾ ਹੁੰਦਾ।
ਹਾਂ, ਪਹਿਲਾਂ ਲੈ ਕੇ ਆਏ ਆਪ ਦਾ ਪਾਣ ਨੂੰ ਸਾਰਾ।
ਕਿੰਨਾ ਕੁ ਸਮਾਂ ਲੱਗ ਜਾਂਦਾ ਹੈ ਉਹਨੂੰ ਸਮਾਨ ਨੂੰ ਸੈੱਟ ਕਰਨ ਤੇ ਜਾਂ ਸਮਾਨ ਨੂੰ ਸਮੇਟਣ ਤੇ?
ਇੱਕ ਦਿਹਾੜੀ ਇੱਕ ਦਿਹਾੜੀ ਸਾਰੀ ਸਾਡੀ ਇੱਕ ਦਿਹਾੜੀ ਸਾਰੀ ਸਮਾਨ ਸੈੱਟ ਕਰਦੇ ਲੱਗੀ ਸੀ। ਟਰਾਲੀਆਂ ਤੇ ਤਰਪਾਲਾਂ ਪਾਈਆਂ, ਰੱਸੇ ਪਾਏ। ਬਾਰਿਸ਼ ਦੀ ਰੁੱਤ ਸੀ, ਦੇਖੋ ਤੁਹਾਨੂੰ ਵੀ ਪਤਾ ਬਾਰਿਸ਼ ਪਈ ਹੈ ਤੇ ਹੁਣ ਵੀ ਬਾਰਿਸ਼ ਆ ਸਕਦੀ ਹੈ। ਇਸ ਤਰੀਕੇ ਨਾਲ ਤਰਪਾਲਾਂ ਪਾ ਕੇ, ਦੋ ਦੋ ਤਰਪਾਲਾਂ ਦੇਖੋ ਸਾਹਮਣੇ ਸਾਰੇ ਨੇ, ਦੋ ਦੋ ਤਰਪਾਲਾਂ ਪਾ ਕੇ ਉੱਤੋਂ ਦੀ ਵੀ ਬਾਰਿਸ਼ ਨਾ ਆਵੇ। ਫਿਰ ਅਸੀਂ ਆਟਾ ਉਹਦੇ ਵਿੱਚ ਆਪਦਾ ਜਮ੍ਹਾਂ ਕਰਿਆ, ਖੰਡ ਜਮ੍ਹਾਂ ਕਰੀ, ਸੁੱਕੀਆਂ ਦਾਲਾਂ ਲੈਂਦੀਆਂ, ਸਬਜ਼ੀ ਨਹੀਂ ਮਿਲਦੀ ਵੀ ਭੁੱਖੇ ਦੇ ਦੇ ਰਹਿਣਾ। ਫਿਰ ਅਸੀਂ ਘਿਓ ਲਿਆਂਦੇ ਆਪਦੇ ਤੜਕੇ ਲਾ ਕੇ, ਆਪਦੀਆਂ ਸਬਜ਼ੀਆਂ ਪਰੌਂਠੇ ਬਣਾ ਲੈਣੇ ਆ। ਖਾਣੀਆਂ ਹੀ ਹੈ, ਹਰ ਇੱਕ ਚੀਜ਼ ਸਾਡੇ ਕੋਲੇ ਹੈ, ਕੋਈ ਪਰਵਾਹ ਨਹੀਂ। ਸੁੱਕਾ ਦੁੱਧ ਲੈ ਲੈਂਦੇ ਆ, ਬਾਕੀ ਕੋਈ ਸਹਾਇਤਾ ਕਰ ਦਿੰਦਾ, ਦੁੱਧ ਇੱਥੋਂ ਵਾਧੂ ਆ ਜਾਂਦੀ ਆ। ਹੋਰ ਦੱਸੋ।
ਤੁਹਾਡੇ ਕੋਲੇ ਆਪਣੇ ਵਹੀਕਲ ਨੇ, ਤੁਸੀਂ ਇਹਨਾਂ ਦੇ ਵਿੱਚ ਸਮਾਨ ਰੱਖ ਕੇ ਲੈ ਕੇ ਆਏ ਹੋ, ਤੇ ਤੁਸੀਂ ਸੌਂਦੇ ਕਿਹੜੀ ਜਗ੍ਹਾ ਤੇ ਹੋ, ਕਿੱਥੇ?
ਸੋਨੇ ਜੇ ਦੇਖੋ ਜੀ, ਜੇ ਤਾਂ ਮਾੜੀ ਮੋਟੀ ਕੋਈ ਹਵਾ ਚੱਲਦੀ ਹੈ ਤਾਂ ਬਾਹਰ ਪੈ ਜਾਂਦੇ ਭੁੰਜੇ। ਸਾਨੂੰ ਖੇਤੀ ਕਰਨ ਵਾਲਾ ਜੱਟ ਆ, ਸਾਨੂੰ ਮਿੱਟੀ ਤੋਂ ਕੋਈ ਡਰ ਨਹੀਂ ਲੱਗਦਾ।
ਪੱਖੇ ਵੀ ਲੈ ਕੇ ਆਏ ਹੋ?
ਪੱਖੇ ਵੀ ਨਾਲ ਲੈ ਕੇ, ਹਰੇਕ ਟਰਾਲੀ 'ਚ ਇੱਕ ਪੱਖਾ ਹੈ। ਦੁਪਹਿਰੇ ਆਪਦੇ ਪੱਖੇ ਲਾ ਕੇ ਅੰਦਰ ਬਹਿ ਜਾਂਦੇ ਆ। ਪੱਖੇ ਬਣਾ ਫਿਰ ਅੰਦਰ ਦੁਪਹਿਰੇ ਗਰਮੀ ਲੱਗਦੀ ਹੈ, ਸਮਝੇ ਗਏ?
ਪਿਛਲੇ ਦਿਨੀ ਬਾਰਿਸ਼ ਵੀ ਆਈ ਸੀ, ਮੀਂਹ ਪਿਆ ਸੀ, ਤੇ ਉਸ ਵੇਲੇ ਫਿਰ ਤੁਸੀਂ ਕਿੱਥੇ ਐਡਜਸਟਮੈਂਟ?
ਉਦੋਂ ਸਾਨੂੰ ਬਹੁਤ ਪਰੇਸ਼ਾਨੀ ਆਈ, ਲੰਘਣ ਟੱਪਣ ਦੀ ਬੜੀ ਮੁਸ਼ਕਲ ਆਈ। ਸੋ ਪਰ ਪਰ ਸਾਰੇ ਮੀਂਹ ਦਾ ਤੋਂ ਡਰਦੇ ਅਸੀਂ, ਧੁੱਪ ਤੋਂ ਵੀ ਡਰਦੇ। ਜਿਹੜਾ ਜੱਟ ਆ, ਅਸੀਂ ਖੇਤੀ ਕਰਦਾ ਇੱਕ ਜੱਟ ਹੈ ਸਾਡੀ, ਜੱਟ ਕਾਸੇ ਤੋਂ ਨੀ ਡਰਦਾ, ਮਰਨ ਤੋਂ ਵੀ ਡਰਦਾ। ਹੋਰ ਦੱਸੋ ਕਿ ਸੱਪ ਲੜਨ ਤੋਂ ਵੀ ਡਰਦਾ, ਉਹ ਵੀ ਲੜ ਜੇ ਤਾਂ ਮਰ ਜਾਂਦੇ ਆ। ਤੇ ਅਸੀਂ ਅੱਜ ਤਾਂ ਹੱਕਾਂ ਦੀ ਖਾਤਰ ਲੜਦੇ ਆ, ਆਪਦੇ ਹੱਕ ਲੈ ਕੇ ਜਾਵਾਂਗੇ। ਸਾਨੂੰ ਹੁਣ ਹੱਕਾਂ ਦਾ ਚਾਅ ਚੜ੍ਹ ਜੂ ਅੱਜ ਆਪਣੀ ਸਰਕਾਰ ਨੇ ਕਹਤੇ ਵੀ ਜਾਓ ਭਾਈ, ਤੁਹਾਨੂੰ ਹੱਕ ਤੁਹਾਡੇ ਦੇ ਮਿਲਣਗੇ, ਫੇਰ ਅਸੀਂ ਜਾਵਾਂਗੇ, ਫੇਰ ਅਸੀਂ ਖੁਸ਼ੀ ਨਾਲ।
ਸਰਕਾਰ ਦੇ ਸਰਕਾਰ ਦੇ ਨਾਲ ਗੱਲਬਾਤ ਹੋਈ ਆ, ਚਾ ਖੁਸ਼ੀ ਹੈਗੀ ਆ ਕੋਈ
ਉਹ ਉਹ ਸਾਡੇ ਪ੍ਰਧਾਨ ਨੇ ਕਰੀ ਆ, ਸਾਨੂੰ ਹੁਣ ਆ ਕੇ ਸੰਬੋਧਨ ਕਰਨਗੇ, ਹੁਣ ਸੰਬੋਧਨ ਕਰਨਗੇ ਇੱਥੇ। ਜਦੋਂ ਉਹਨਾਂ ਨੇ ਸੰਬੋਧਨ ਸਾਨੂੰ ਕਰਤਾ, ਜਿਹੜਾ ਆਰਡਰ ਦੇਤਾ
ਤਿੰਨ ਵਜੇ ਤਿੰਨ ਵਜੇ ਦਾ ਟਾਈਮ ਦਿੱਤਾ ਸਾਨੂੰ ਵੀ ਤਿੰਨ ਵਜੇ ਤੋਂ ਬਾਅਦ ਤੁਰਨਾ, ਜਿਹਨੇ ਤੁਰਨਾ ਹੈ, ਕਿਸੇ ਨੇ ਨੀ ਤੁਰਨਾ। ਉਦੋਂ ਪਹਿਲਾਂ ਕਿਸੇ ਨੇ ਜਾਣਾ ਨਹੀਂ, ਪੈਰ ਵੀ ਨਹੀਂ ਪੱਟਣਾ।
ਵੀ ਤਿਆਰੀਆਂ ਕਰਕੇ ਰੱਖ ਲਓ,
ਤਿਆਰੀ ਕਰ ਲਓ ਵੀ ਇਹ ਗੱਲਬਾਤ ਹੋ ਗਈ ਸਾਰੀ।
ਵੀ ਤੁਹਾਨੂੰ
ਫੈਸਲਾ ਅਸੀਂ ਦੱਸਾਂਗੇ ਤੁਹਾਨੂੰ ਗਾਂਹ ਕੀ ਪਲਾਨ ਬਣੂਗਾ ਸਾਡਾ। ਸਾਰਾ ਕੁਝ ਉਹਨੇ ਆਖਿਆ ਸਾਨੂੰ ਵਿਸ਼ਾ ਕਿ ਕਿੱਥੇ ਜਾਣਾ, ਇਹ ਤੋਂ ਬਾਅਦ ਕਿੱਥੇ ਧਰਨਾ ਲੱਗੂਗਾ, ਇਹ ਉਹ ਦੱਸਣਗੇ।
ਵੀ ਜਿਹੜੀਆਂ ਫੌਜਾਂ ਉਹ ਤਿਆਰ ਬਰ ਤਿਆਰ ਆ,
ਤੇ ਤਾਂ ਫੁੱਲ ਤਿਆਰ ਆਈ, ਫੁੱਲ ਜਮਾ ਜਮਾ।
ਫੌਜਾਂ ਪਿਆਰ ਵਾਲੀ ਗੱਲ ਹੈ ਜੀ।
ਅਸੀਂ ਇੱਕ ਪਿੰਡ ਜੇ ਆਖਿਆ ਨਾ ਪਿੰਡ ਜਾ ਵੜੋ, ਪਿੰਡ ਨਹੀਂ ਜਾਂਦੇ, ਸਿੱਧੇ ਜਾਵਾਂਗੇ ਅਸੀਂ ਜਿੱਥੇ ਆਖਦਾ ਮੈਂਬਰ ਸਾਹਿਬ ਨੇ, ਉੱਥੇ ਜਾਵਾਂਗੇ ਸਿੱਧੇ ਅਸੀਂ।
ਵੀ ਘਰੇ ਜਾਣ ਦਾ ਨਹੀਂ ਹੈਗਾ ਵੀ ਉੱਥੇ ਬੱਚੇ ਆ ਜਾਂ
ਨਾ ਨਾ ਜੀ, ਘਰੇ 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 ਦਾ ਭੁੱਲ ਜਾਓ ਜੀ, ਘਰੇ ਜਾ ਕੇ ਕਰਨਾ ਕੀ ਅਸੀਂ? ਸਾਰਾ ਕੁਝ ਮਿਲਦਾ ਸਰੀ ਜਾਊ ਆਪੇ, ਜੇ ਮਰ ਜਾਂਦਾ ਬੰਦਾ ਫੇਰ ਵੀ ਸਰਦਾ ਹੀ, ਜੇ ਇੱਥੇ ਧਰਨੇ 'ਚ ਸ਼ਹੀਦ ਹੋ ਜਾਗੇ ਫੇਰ ਵੀ ਸਰੂਗਾ ਜੀ।
ਪਰਿਵਾਰ ਦਾ ਸਰ ਜਾਂਦਾ ਪਿੱਛੇ।
ਫੇਰ ਵੀ ਸਰੂਗਾ ਜੀ। ਜੇ ਅਸੀਂ ਇੱਥੇ ਮਰਦੇ ਆਂ ਫੇਰ ਵੀ ਸਰੂਗਾ। ਜੇ ਘਰੇ ਕੋਈ ਮਰਦਾ ਉੱਥੇ ਵੀ ਸਰਦਾ ਹੀ ਹੈ ਜੀ। ਸਾਰਾ ਕੁਝ ਚੱਲੀ, ਸਿਸਟਮ ਸਾਰਾ ਚੱਲੂਗਾ, ਪਰ ਅਸੀਂ ਚੱਲਾਂਗੇ ਇਹਨਾਂ ਦੇ ਆਗੂਆਂ ਦੇ ਹਿਸਾਬ ਨਾਲ।
ਮਤਲਬ ਇਹ ਧਾਰ ਤੁਸੀਂ ਘਰਾਂ ਘਰਾਂ ਤੋਂ ਇਹ ਧਾਰ ਕੇ ਆਏ ਹੋ ਵੀ ਹੱਕ ਲੈਣੇ ਆ, ਮੰਗਾਂ ਮਨਵਾਉਣੀਆਂ।
ਜਿਵੇਂ ਆਗੂ ਕਹਿਣਗੇ ਉਵੇਂ ਚੱਲਾਂਗੇ। ਜਮਾ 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 ਫੁੱਲ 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 ਬਟਾ ਫੁੱਲ ਜੀ, ਜਮਾ ਫੁੱਲ ਬਟਾ ਫੁੱਲ ਤਿਆਰ ਕਰਕੇ ਆਏ ਅਸੀਂ ਕੰਮ ਇਹ ਵੀ ਧਰਨਾ ਜਿੱਤ ਕੇ ਆਉਣਾ, ਜਿੱਥੇ ਮਰਜ਼ੀ ਭੇਜ ਦੇਣ ਸਾਨੂੰ।
ਕੀ ਕਹਿਣਾ ਚਾਹੋਗੇ ਬਾਪੂ ਜੀ, ਅੱਜ ਦਾ ਜਿਹੜਾ ਦਿਨ ਹੈ ਕਿੰਨਾ ਕੁ ਮਹੱਤਵ ਰੱਖਦਾ, ਕਿਉਂਕਿ ਉਹ ਦਿਨ ਸੀ ਜਦੋਂ ਚਾਅ ਸੀ ਕਿ ਸੰਘਰਸ਼ ਦੇ ਵਿੱਚ ਜਾਣਾ, ਮੋਰਚਾ ਲਾਉਣਾ ਹੈ, ਤੇ ਅੱਜ ਵਾਪਸ ਘਰਾਂ ਨੂੰ ਜਾਣ ਦੀਆਂ ਤਿਆਰੀਆਂ, ਜਥੇਬੰਦੀ ਦੇ ਵੱਲੋਂ ਐਲਾਨ ਹੋਣਾ ਬਾਕੀ ਹੈ।
ਹਾਂ, ਜਥੇਬੰਦੀ ਜਿਵੇਂ ਕਹੂਗੀ ਸਾਨੂੰ, ਅਸੀਂ ਤਾਂ ਉਵੇਂ ਹੀ ਚੱਲਦੇ ਹਾਂ। ਸਾਨੂੰ ਨਾ ਗਮੀ ਨਾ ਸ਼ਾਦੀ, ਅਸੀਂ ਤਾਂ ਚੌਵੀ ਘੰਟੇ ਖੁਸ਼ੀ ਰਹਿੰਦੇ ਹਾਂ। ਜਿਵੇਂ ਕਹਿੰਦੇ ਸਾਡੇ ਆਗੂ ਚੱਲਣਾ ਜੀ, ਉਧਰ ਟੈਲੀਫੋਨ ਆ ਗਿਆ, ਹਾਂਜੀ ਚਲੋ ਆਓ ਭਾਈ, ਉਹ ਜਵਾਕੋ ਆ ਜਾਓ, ਨਾਲ ਤਿਆਰ ਬਰ ਤਿਆਰ ਰਹਿੰਦੇ ਨੇ ਸਾਰੇ।
ਸਰੀਰ ਬਜ਼ੁਰਗ ਆ, ਗਰਮੀ ਠੰਡ ਮਨਵਾਉਂਦਾ ਹੈ ਘਰਾਂ ਦੇ ਵਿੱਚ, ਘਰਾਂ ਘਰਾਂ ਦੇ ਵਿੱਚ ਤੇ ਬਹੁਤ ਸਾਰੇ ਪ੍ਰਬੰਧ
ਸਾਰੇ ਜਵਾਕ ਸਾਰੇ ਜਵਾਕ ਪਿੱਛੇ ਹਟ ਜਾਂਦੇ ਨੇ, ਕੋਈ ਪਰਵਾਹ ਨਹੀਂ, ਆਪਦੀ ਸ਼ਕਤੀ ਆ ਮਾਲਕ ਦੀ।
ਤੇ ਨਾ ਲੀਲੀ ਛਤਰੀ ਆ ਸਾਡੇ ਸਿਰ ਤੇ ਹੈ, ਸਾਡੇ ਸਾਡੇ ਕੋਲ ਸਾਰਾ ਕੁਝ ਹੈਗਾ। ਇਹ ਲੀਲੀ ਛਤਰੀ ਸਾਡੇ ਕੋਲ ਨਾ ਗਿਆ ਰਿਹਾ ਫੇਰ ਸਾਡੇ ਕੁਝ ਨਹੀਂ। ਪ੍ਰਮਾਤਮਾ ਮਹਾਰਾਜ ਸਾਡੀ ਤੰਦਰੁਸਤੀ ਰੱਖੇ ਸਾਨੂੰ, ਬਹੁਤ ਆ।
ਆ। ਬਿਲਕੁਲ ਇੱਧਰ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਸੰਘਰਸ਼ੀ ਲੋਕ ਨੇ ਇਹਨਾਂ ਦੇ ਵੱਲੋਂ ਜਿਹੜਾ ਆਪਣਾ ਸਾਜੋ ਸਮਾਨ ਹੈ, ਚਾਹੇ ਉਹ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਜ਼ਿਕਰ ਹੋਵੇ, ਗੈਸ ਸਿਲੰਡਰ ਦਾ ਜ਼ਿਕਰ ਹੋਵੇ, ਤੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਪਾਓਗੇ ਕਿ ਜਿਹੜੀਆਂ ਵਰਤੋਂ ਵਾਲੀਆਂ ਚੀਜ਼ਾਂ ਹੁੰਦੀਆਂ। ਤੇ ਇਧਰਲੇ ਪਾਸੇ ਮੈਂ ਇੱਕ ਜਿਹੜੀ ਮੁੱਖ ਤੌਰ ਤੇ ਸਟੇਜ ਲੱਗੀ ਹੋਈ ਆ ਤਾਂ ਉਹ ਉਹ ਵੀ ਇੱਕ ਵੱਖਰੇ ਤਰੀਕੇ ਦਾ ਦ੍ਰਿਸ਼ ਨਜ਼ਰ ਆ ਰਿਹਾ ਕਿ ਇਸ ਸਮੇਂ ਦੇ ਦਰਮਿਆਨ, ਕਿਉਂਕਿ ਤਕਰੀਬਨ ਗਿਆਰਾਂ ਵੱਜ ਚੁੱਕੇ ਆ ਔਰ ਗਿਆਰਾਂ ਵਜੇ ਸਟੇਜ ਸ਼ੁਰੂ ਹੋ ਜਾਂਦੀ ਹੈ, ਇੱਥੋਂ ਜਿਹੜੇ ਬੁਲਾਰੇ ਨੇ ਉਹਨਾਂ ਦੇ ਵੱਲੋਂ ਸਪੀਚਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਪਰ ਜਿਹੜੀ ਅੱਜ ਸਟੇਜ ਹੈ ਉਹ ਵੀ ਭਗਵੰਤ ਮਾਨ ਦੇ ਨਾਲ ਮੀਟਿੰਗ ਹੋਣ ਤੋਂ ਬਾਅਦ ਨਹੀਂ ਲੱਗ ਸਕੀ, ਕਿਉਂਕਿ ਅੱਜ ਕਿਸਾਨ ਮੀਟਿੰਗ ਤੋਂ ਬਾਅਦ ਜਿਹੜੀ ਆਪਸੀ ਮੀਟਿੰਗ ਹੋ ਰਹੀ ਹੈ, ਇਸ ਤੋਂ ਬਾਅਦ ਕਿਸੇ ਸਿੱਟੇ ਦੇ ਉੱਪਰ ਪੁੱਜਣਾ ਚਾਹੁੰਦੇ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਮੀਟਿੰਗ ਤੈਅ ਹੋਈ, ਉਸ ਤੋਂ ਬਾਅਦ ਜਿਹੜੀਆਂ ਬਹੁਤ ਸਾਰੀਆਂ ਮੰਗਾਂ ਸੀ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਉਹਨਾਂ ਮੰਗਾਂ ਤੇ ਚਰਚਾ ਹੋਈ ਤੇ ਚਰਚਾ ਹੋਣ ਤੋਂ ਬਾਅਦ ਬਾਅਦ ਅੱਡ ਕਿਸਾਨਾਂ ਦੇ ਵੱਲੋਂ ਜਿਹੜੀਆਂ ਨਿਵੇਕਲੇ ਤਰੀਕੇ ਦੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ। ਇੱਧਰ ਵੀ ਦੇਖ ਸਕਦੇ ਹੋ ਕਿ ਬਜ਼ੁਰਗ ਸਹਿਬਾਨ ਬੈਠੇ ਹੋਏ ਨੇ, ਉਹਨਾਂ ਦੇ ਵੱਲੋਂ ਵੀ ਤਿਆਰੀਆਂ ਕਰਕੇ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਹੋਏ ਨੇ। ਬਾਪੂ ਜੀ, ਕੀ ਨਾਮ ਹੈ?
ਜਗਮੇਲ ਸਿੰਘ ਹੈ ਜੀ।
ਉਮਰ ਕਿੰਨੀ ਹੈ ਤੁਹਾਡੀ?
ਸੱਤਰ ਸਾਲ ਜੀ।
ਤੇ ਪੈਰ ਤੇ ਕੀ ਹੋਇਆ ਜੀ ਤੁਹਾਡੇ?
ਪੈਰ ਤੇ ਪੱਤੀ ਲੱਗ ਗਈ ਸੀਗੀ, ਮਤਲਬ ਗੱਡੀ ਚੋਂ ਹੀ।
ਇਹ ਕਿਦਾਂ ਦੀ ਗੱਲ ਹੈ ਜੀ?
ਇਹ ਹੋ ਗਏ ਦਸ ਕੁ ਦਿਨ ਹੋਏ ਆ।
ਤੇ ਤਾਂ ਵੀ ਤੁਸੀਂ ਇਸ ਮੋਰਚੇ ਦੇ ਵਿੱਚ ਆਉਣਾ ਜ਼ਰੂਰੀ ਸਮਝਿਆ?
ਜ਼ਰੂਰੀ, ਮੋਰਚਾ ਜ਼ਰੂਰੀ ਹੈ। ਮੋਰਚੇ ਬਿਨਾਂ ਸਾਡੇ ਹੱਲ ਨਹੀਂ ਹੁੰਦੇ, ਨਾ ਗੌਰਮੈਂਟ ਸਾਡੀਆਂ ਗੱਲ ਸੁਣਦੀ ਹੈ। ਜੇ ਮੋਰਚਾ ਲਾਇਆ ਫਿਰ ਮਾੜੀ ਜੀ ਭਗਵੰਤ ਮਾਨ ਦੇ ਕੰਨ 'ਚ ਪਈ ਹੈ ਗੱਲ, ਤੇ ਐਵੇਂ ਪੈਂਦੀ ਨਹੀਂ ਸੀ ਇਹ ਗੱਲ, ਮੰਨਦਾ ਨਹੀਂ ਸਾਡੀ ਗੱਲ।
ਹਾਂ, ਰੱਦੀ ਸਿੱਟ ਦਿੰਦੇ ਆ ਤੇ ਕੋਈ ਸਾਡਾ ਮਤਲਬ ਸੁਣ ਸੁਣਾਈ ਹੈ ਨਹੀਂ ਗੀ। ਨਾ ਸਾਨੂੰ ਭਾਅ ਮਿਲਦੇ ਆ, ਨਾ ਸਾਨੂੰ ਕੋਈ ਹੋਰ ਚੀਜ਼ ਮਿਲਦੀ ਨਾ ਕੁਛ ਹੈ ਤਾਂ ਕੁਛ ਵੀ ਨਹੀਂ। ਕਿੱਦਾਂ ਦਾ ਇਹ ਬਣਿਆ ਹੈ, ਕੱਖ ਵੀ ਨਹੀਂ ਬਣਿਆ ਦਿੱਤਾ ਇਹਨੇ ਟੱਕਾ ਹੀ।
ਬਾਪੂ ਜੀ, ਘਰ ਦੇ ਨਾਲੋਂ ਤੇ ਮੋਰਚਿਆਂ ਦੇ ਨਾਲੋਂ ਕੀ ਫਰਕ ਸਮਝਦੇ ਹੋ? ਘਰ ਦੇ ਵਿੱਚ ਪਰਿਵਾਰ ਹੁੰਦਾ ਹੈ, ਔਰਤਾਂ ਹੁੰਦੀਆਂ ਨੇ ਤੇ ਬਹੁਤ ਸਾਰੀਆਂ ਸੁੱਖ ਸਹੂਲਤਾਂ ਵੀ ਹੁੰਦੀਆਂ ਨੇ, ਪਰ ਜਦੋਂ ਮੋਰਚਿਆਂ ਦੇ ਵਿੱਚ ਆਉਣੇ ਹੋ, ਇੱਕ ਜਿਹੜਾ ਰੜੇ ਮੈਦਾਨ ਵਿੱਚ ਆ ਕੇ ਲੇਟ ਜਾਂਦੇ ਹੋ ਤੇ ਜਿਹੜਾ ਕੰਮਕਾਜ ਹੈ ਜਾਂ ਆਪਣੇ ਕੱਪੜੇ ਨੇ ਜਾਂ ਖਾਣਾ ਪੀਣਾ, ਉਹ ਸਾਰਾ ਕੁਝ ਆਪ ਕਰਨਾ ਪੈਂਦਾ, ਕਿੰਨਾ ਕੁ ਅੰਤਰ ਜਾਪਦਾ?
ਮੇਰੀ ਗੱਲ, ਸਾਨੂੰ ਕੋਈ ਜ਼ਰੂਰ ਇਹ ਮਤਲਬ ਕੋਈ ਚਾਅ ਨਹੀਂ ਮੋਰਚਿਆਂ ਚ ਆਉਣ ਦਾ। ਇੰਨੇ ਪਰੇਸ਼ਾਨ ਹੁੰਨੇ ਆ। ਪਰਸੋਂ ਮੀਂਹ ਪਈ ਜਾਂਦਾ ਸੀ, ਚਿੱਕੜ ਦੇ ਵਿੱਚ ਸਾਡੇ ਲੀੜੇ ਖਰਾਬ ਡਿੱਗ ਪੈਂਦੇ ਸੀ, ਬੁਰਾ ਹਾਲ ਸੀ। ਰੋਟੀਆਂ ਆਪ ਬਣਾਉਂਦੇ ਆ, ਦਾਲ ਆਪ ਬਣਾਉਂਦੇ ਆ, ਸਾਨੂੰ ਚਾਅ ਨਹੀਂ। ਸਿਰਫ ਅਸੀਂ ਆ ਇੰਨੇ ਵੀ ਜੇ ਚਾ- ਕੋਈ ਸਾਡਾ ਕੋਈ ਹੱਲ ਹੋ ਜੇ, ਗਰੀਬਾਂ ਦਾ ਹੱਲ ਹੋ ਜੇ, ਸਾਡੀ ਮਤਲਬ ਕੋਈ ਗੱਲਬਾਤ ਸੁਣੀ ਜਾਵੇ, ਫੇਰ ਅਸੀਂ ਆਉਂਦੇ। ਸਾਨੂੰ ਚਾਅ ਨਹੀਂ ਕੋਈ ਆਉਣ ਦਾ। ਕੋਈ ਬਹੁਤ ਮਜਬੂਰੀਆਂ ਹੈ ਆਉਂਦੀਆਂ। ਘਰੇ ਸਾਡੇ ਸਾਰੇ ਕੰਮ ਖਰਾਬ ਹੋਏ ਪਏ ਆ, ਪਸ਼ੂਆਂ ਦਾ ਕੋਈ ਨੀਰਾ ਪਾਉਣ ਵਾਲਾ ਹੀ ਨਹੀਂ, ਸਾਰੀ ਮਜਬੂਰੀ ਹੈ। ਸਿਰਫ ਇਹ ਗਵਰਨਮੈਂਟਾਂ ਦੇ ਹਾਲਾਤ ਖਰਾਬ ਕਰੇ ਆਉਂਦੇ ਆ ਜੀ, ਇਹਨਾਂ ਦੇ ਹਾਲਾਤ ਖਰਾਬ।
ਮੇਰੇ ਕੁੜੀਆਂ ਹੀ ਕੁੜੀਆਂ, ਨੀਰਾ ਆਪ ਪਾਉਂਦੀਆਂ। ਮੈਂ ਫੇਰ ਵੀ ਮੋਰਚੇ ਤੇ ਆਇਆ ਵੀ ਇਹ ਕੋਈ ਮਸਲਾ ਹੱਲ ਹੋ ਜੇ, ਬਸ ਆਹੀ ਕੁਛ ਹੈ, ਹੋਰ ਕੀ।
ਆ ਬਿਲਕੁਲ, ਬਜ਼ੁਰਗ ਸਹਿਬਾਨ ਦੇ ਨਾਲ ਗੱਲਬਾਤ ਕੀਤੀ ਹੈ, ਇਹਨਾਂ ਦੇ ਵੱਲੋਂ ਵੀ ਤਿਆਰੀਆਂ ਤੇ ਇੱਧਰ ਵੀ ਬਜ਼ੁਰਗ ਬੈਠੇ ਹੋਏ ਨੇ, ਇਹਨਾਂ ਦੇ ਵੱਲੋਂ ਕੱਪੜਿਆਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਜਿਹੜਾ ਸਾਜੋ ਸਮਾਨ ਚਾਹੇ ਵਰਤੋਂ ਵਾਲਾ ਹੋਵੇ, ਚਾਹੇ ਰਾਸ਼ਨ ਪਾਣੀ ਦਾ ਜ਼ਿਕਰ ਹੋਵੇ, ਤਾਂ ਉਹ ਤਮਾਮ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਵੀ ਬਿਲਕੁਲ ਪੂਰੀ ਤਿਆਰੀ ਕਰ ਲਈ ਗਈ ਹੈ। ਔਰ ਇੱਧਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ ਕਿ ਹਰ ਟਰਾਲੀ ਦੇ ਵਿੱਚੋਂ, ਹਰ ਵਹੀਕਲ ਦੇ ਵਿੱਚੋਂ ਤੁਹਾਨੂੰ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਦਿਖਾਈ ਦੇਣਗੀਆਂ ਜਿਨ੍ਹਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਆਪਣੇ ਵਹੀਕਲਾਂ ਦੇ ਉੱਪਰ ਪੂਰੇ ਤਰੀਕੇ ਦੇ ਨਾਲ ਜਿਹੜਾ ਸਾਜੋ ਸਮਾਨ ਘਰ ਤੋਂ ਲਿਆਂਦਾ ਸੀ ਜਾਂ ਜਥੇਬੰਦੀ ਦੇ ਵੱਲੋਂ ਤਿਆਰ ਕਰਕੇ ਲਿਆਂਦਾ ਗਿਆ ਸੀ, ਤੇ ਉਹ ਸਾਜੋ ਸਮਾਨ ਪੂਰੇ ਇੱਕ ਨਵੇਕਲੇ ਤਰੀਕੇ ਦੇ ਨਾਲ ਰੱਖ ਲਿਆ ਗਿਆ। ਇਹ ਤਮਾਮ ਸਾਰੀਆਂ ਤਸਵੀਰਾਂ ਨੇ। ਔਰ ਇੱਧਰ ਵੀ ਇੱਕ ਬਜ਼ੁਰਗ ਸਹਿਬਾਨ ਜਿਹੜਾ ਸਿਲੰਡਰ ਹੈ ਉਹ ਇੱਕ ਵਹੀਕਲ ਦੇ ਉੱਪਰ ਉਹਨੂੰ ਕੱਸਦਾ ਹੋਇਆ ਨਜ਼ਰ ਆ ਰਿਹਾ ਏ ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਨਿਵੇਕਲੀਆਂ ਤਸਵੀਰਾਂ ਨੇ। ਔਰ ਇਹਨਾਂ ਤਮਾਮ ਸਾਰੀਆਂ ਤਸਵੀਰਾਂ ਤੋਂ ਤਗਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਿਹੜੇ ਕਿਸਾਨ ਅੱਜ ਤੋਂ ਤਕਰੀਬਨ ਪੰਜ ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ ਮੋਰਚਾ ਲਗਾਉਣ ਨੂੰ ਲੈ ਕੇ ਆਏ ਸੀ, ਅੱਜ ਉਹਨਾਂ ਦੇ ਵੱਲੋਂ ਤਿਆਰੀਆਂ ਕਰਨ ਤੋਂ ਬਾਅਦ ਆਪਣੇ ਘਰਾਂ ਨੂੰ, ਆਪਣੇ ਨਗਰਾਂ ਨੂੰ ਰਵਾਨਗੀਆਂ ਕੀਤੀਆਂ ਗਈਆਂ ਨੇ। ਇਹ ਤਮਾਮ ਸਾਰੀਆਂ ਤਸਵੀਰਾਂ ਦੇ ਵਿੱਚ ਤਮਾਮ ਸਾਰਾ ਜਿਹੜਾ ਜ਼ਿਕਰ ਹੈ ਉਹ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੋ ਰਹੇ ਹਾਂ। ਇਸੇ ਟਰਾਲੀ ਦੇ ਵਿੱਚ ਉਗਰਾਹਾਂ ਜਥੇਬੰਦੀ ਦੀ ਮੀਟਿੰਗ ਵੀ ਹੋਈ ਹੈ ਔਰ ਦੇਖਣਾ ਹੋਵੇਗਾ ਇਸ ਤੋਂ ਬਾਅਦ ਕੀ ਫੈਸਲਾ ਲਿਆ ਜਾਂਦਾ ਏ ਔਰ ਜਿਹੜੀ ਖਾਸ ਕਰ ਅੱਜ ਦੀ ਤਿਆਰੀ ਹੈ, ਕਿਉਂਕਿ ਕਿਸਾਨਾਂ ਦੇ ਵੱਲੋਂ ਤਾਂ ਪੂਰੇ ਤਰੀਕੇ ਦੇ ਨਾਲ ਵੱਖ-ਵੱਖ ਸਾਜੋ ਸਮਾਨ ਨੂੰ ਕੱਸਣ ਤੋਂ ਬਾਅਦ ਤਿਆਰੀਆਂ ਕੀਤੀਆਂ ਗਈਆਂ ਨੇ ਔਰ ਉਗਰਾਹਾਂ ਜਥੇਬੰਦੀ ਦੀ ਮੁੱਖ ਤੌਰ ਤੇ ਮੀਟਿੰਗ ਵੀ ਹੋਈ ਹੈ, ਕਿਉਂਕਿ ਰਾਤ ਦੇ ਸਮੇਂ ਦੇ ਦਰਮਿਆਨ ਦੇਰ ਰਾਤ ਹੈ ਜਿਹੜਾ ਸੀਐਮ ਸਾਹਿਬ ਦੇ ਨਾਲ ਮੀਟਿੰਗ ਦੀ ਸਮਾਪਤੀ ਹੋਈ ਸੀ। ਉਸ ਤੋਂ ਬਾਅਦ ਤਮਾਮ ਸਾਰੀਆਂ ਮੰਗਾਂ ਦੀਆਂ ਜਿਹੜੀਆਂ ਚਰਚਾਵਾਂ ਸੀ, ਉਹ ਮੀਡੀਆ ਦੇ ਮੁਖਾਤਬ ਹੋ ਕੇ ਦੱਸੀਆਂ ਗਈਆਂ ਤੇ ਇਧਰਲੇ ਪਾਸੇ ਜਿਹੜੇ ਕਿਸਾਨ ਆਗੂ ਨੇ, ਉਹਨਾਂ ਦੇ ਵੱਲੋਂ ਮੀਟਿੰਗ ਖਤਮ ਕੀਤੀ ਗਈ ਹੈ ਤੇ ਇਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਕਿਸਾਨਾਂ ਦੇ ਬਾਬਤ ਜਾਂ ਜਿਹੜਾ ਮੋਰਚੇ ਦੀ ਰਵਾਨਗੀ ਨੂੰ ਲੈ ਕੇ ਕਿਸ ਤਰੀਕੇ ਦਾ ਐਲਾਨ ਕੀਤਾ ਜਾਂਦਾ ਹੈ, ਤਾਂ ਇਹ ਵੀ ਬਹੁਤ ਵੱਡਾ ਧਿਆਨ ਮੰਗਦਾ ਹੈ ਔਰ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਦੇ ਉੱਪਰ ਵੀ ਕਿਤੇ ਨਾ ਕਿਤੇ ਨਜ਼ਰਸਾਨੀ ਰਹੇਗੀ ਕਿ ਅੱਜ ਦਾ ਕਿਸਾਨ ਆਗੂਆਂ ਦਾ ਜਾਂ ਜਿਹੜਾ ਉਗਰਾਹਾਂ ਜਥੇਬੰਦੀ ਦਾ ਜਾਂ ਖੇਤ ਮਜ਼ਦੂਰ ਯੂਨੀਅਨ ਦਾ ਕਿਸ ਤਰੀਕੇ ਦਾ ਰਿਐਕਸ਼ਨ ਰਹਿੰਦਾ ਹੈ ਵਾਪਸ ਰਵਾਨਗੀ ਨੂੰ ਲੈ ਕੇ।
ਕੀਤੀ ਹੈ, ਕੀ ਫੈਸਲਾ ਲਿਆ ਗਿਆ?
ਦੇਖੋ, ਕੱਲ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਹੈ। ਉਹ ਮੀਟਿੰਗ ਦੇ ਵਿੱਚ ਜੋ ਕੁਝ ਹੋਇਆ ਸੀ, ਉਹਦੇ ਬਾਰੇ ਅੱਜ ਅਸੀਂ ਚਰਚਾ ਕੀਤੀ ਸੂਬੇ ਦੀ ਮੀਟਿੰਗ ਦੇ ਵਿੱਚ। ਉਹਦੇ 'ਚ ਅਸੀਂ ਇਹ ਤੱਥ ਕੱਢਿਆ ਵੀ ਜਿਹੜੇ ਮਨੋਰਥ ਨੂੰ ਲੈ ਕੇ ਅਸੀਂ ਚੱਲੇ ਸੀ, ਮੁੱਖ ਤੌਰ ਤੇ ਅਸੀਂ ਖੇਤੀ ਨੀਤੀ, ਕਿਸਾਨ ਮਜ਼ਦੂਰ ਵਾਤਾਵਰਣ ਸੰਬੰਧੀ ਖੇਤੀ ਨੀਤੀ ਇੰਟਰੋਡਿਊਸ ਕਰਨ ਦੀ ਖਾਤਰ ਸੈਸ਼ਨ ਦੌਰਾਨ ਅਸੀਂ ਆਏ ਸੀ। ਉਹਦੇ ਵਿੱਚ ਇਹ ਸੀ ਵੀ ਇਹਦੇ ਨਾਲ ਅਸੀਂ ਚੰਡੀਗੜ੍ਹ ਦੇ ਵਿੱਚ ਪੜਾਅ ਲਾਵਾਂਗੇ, ਸੈਸ਼ਨ ਵੱਲ ਮਾਰਚ ਕਰਾਂਗੇ, ਵਿਧਾਨ ਸਭਾ ਸੈਸ਼ਨ ਵੱਲ, ਤੇ ਉੱਥੇ ਮੰਗ ਪੱਤਰ ਇੰਟਰੋਡਿਊਸ ਕਰਾਂਗੇ। ਮੰਗ ਪੱਤਰ ਤੇ ਖੇਤੀ ਨੀਤੀ ਦੀ ਸਰਕਾਰ ਨੂੰ, ਖੇਤੀ ਨੀਤੀ ਦਾ ਕੀ ਬਣਾਉਂਦੀ ਹੈ ਸਰਕਾਰ, ਉਹਦੇ ਵਾਸਤੇ ਪ੍ਰੈਸ਼ਰ ਪਾਵਾਂਗੇ। ਇਹ ਮਨੋਰਥ ਤਕਰੀਬਨ ਅਸੀਂ ਪੂਰਾ ਕਰ ਲਿਆ। ਅਸੀਂ ਇਸ ਗੱਲ ਤੇ ਸੀਐਮ ਨਾਲ ਕੱਲ ਮੀਟਿੰਗ ਹੋਈ ਹੈ, ਢਾਈ ਤਿੰਨ ਘੰਟੇ ਮੀਟਿੰਗ ਚੱਲੀ ਹੈ। ਉਹਨਾਂ ਨੂੰ ਅਸੀਂ ਇਹ ਤੋਂ ਕਢਵਾ ਲਈ ਗੱਲ ਵੀ ਜਿਹੜਾ ਖੇਤੀ ਨੀਤੀ ਤੁਸੀਂ ਤਿਆਰ ਕੀਤੀ ਹੈ, ਉਹਨੂੰ ਜਨਤਕ ਕਿਉਂ ਨਹੀਂ ਕਰ ਰਹੇ? ਉਹ ਕਹਿੰਦੇ ਵੀ ਅਜੇ ਸਾਡੀ ਉਹ ਮੁਕੰਮਲ ਨਹੀਂ ਹੋਈ। ਸੋਲਾਂ ਸੌ ਪੇਜਾਂ ਦੀ ਉਹ ਖੇਤੀ ਨੀਤੀ ਹੈ। ਤੀਹ ਸਤੰਬਰ ਤੱਕ ਅਸੀਂ ਉਹਨੂੰ ਆਪਦੇ ਮਾਹਰਾਂ ਨਾਲ ਰਾਏ ਕਰਕੇ ਫਾਈਨਲ ਰੂਪ ਦੇ ਕੇ ਤੁਹਾਨੂੰ ਕਾਪੀ ਦੇ ਦਾਂਗੇ। ਇਹ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ। ਅਸੀਂ ਫਿਰ ਇੱਥੇ ਜਿਹੜੀ ਮੀਟਿੰਗ ਦੇ ਵਿੱਚ ਉਹ ਜਿਹੜੀਆਂ ਕੁਛ ਉਹਦੇ ਵੀਹ ਬਾਈ ਮੰਗਾਂ ਆਈਆਂ ਹੋਈਆਂ ਨੇ, ਜਿਹੜੀਆਂ ਉਹ ਖੇਤੀ ਨੀਤੀ ਦੇ ਵਿੱਚ ਹੀ ਐਡ ਨੇ, ਉਹਨਾਂ ਤੇ ਵੀ ਚਰਚਾ ਹੋਈ ਹੈ। ਅਸੀਂ ਉਹ ਦੇਣ ਲੈਣ ਦੇ ਜਿੰਨੀ ਵਾਅਦੇ ਵੀ ਕੀਤੇ ਨੇ ਉਹਨਾਂ ਦੇ ਵਿੱਚ, ਫਸਲੀ ਮਾਰ, ਪਸ਼ੂਆਂ ਦੀ ਮਾਰ ਵਗੈਰਾ ਦੇ, ਉਹ ਅੱਡ ਗੱਲਾਂ ਨੇ, ਛੋਟੀਆਂ ਗੱਲਾਂ ਨੇ। ਤੇ ਅਸੀਂ ਸਮਝਦੇ ਹਾਂ ਵੀ ਜਿਹੜੀ ਉਹ ਵੱਡਾ ਮਨੋਰਥ ਸੀ, ਅਸੀਂ ਆਪਦਾ ਉਹਨੂੰ ਅਸੀਂ ਸਿਰੇ ਲਾ ਲਿਆ। ਅਸੀਂ ਨੇ ਜੇ ਸਰਕਾਰ ਨਾਲ ਸ਼ਾਇਦ ਗੱਲ ਹੁੰਦੀ, ਫਿਰ ਸਾਨੂੰ ਕੋਈ ਪ੍ਰੋਗਰਾਮ ਇੱਥੋਂ ਦੇਣਾ ਪੈਣਾ ਸੀ। ਇਸ ਕਰਕੇ ਸਾਡੀ ਇਹ ਮਜਬੂਰੀ ਬਣ ਗਈ ਵੀ ਤੀਹ ਤਰੀਕ ਤੱਕ ਅਸੀਂ ਸਰਕਾਰ ਦੇ ਉਸ ਉਸ ਵਾਅਦੇ ਮੁਤਾਬਕ ਉਸ ਖੇਤੀ ਨੀਤੀ ਦੀ ਦਸਤਾਵੇਜ਼ ਨੂੰ ਉਡੀਕਾਂਗੇ ਤੇ ਤੀਹ ਤੱਕ ਜੇ ਸਾਨੂੰ ਨਾ ਆਇਆ ਸਾਡੇ ਕੋਲੇ ਉਹ ਇਹਨਾਂ ਦਾ ਖੇਤੀ ਨੀਤੀ ਦਾ ਦਸਤਾਵੇਜ਼ ਨਾ ਪਹੁੰਚੀ, ਫਿਰ ਅਸੀਂ ਵੱਡੀ ਮੀਟਿੰਗ ਕਰਕੇ ਇੱਕ ਵੱਡਾ ਐਕਸ਼ਨ, ਇਹ ਤੋਂ ਵੀ ਸਖਤ ਐਕਸ਼ਨ ਅਗਲਾ ਪੰਜਾਬ ਪੱਧਰ ਤੇ ਹੋਰ ਦੇਵਾਂਗੇ।
ਹੁਣ ਵਾਪਸ ਜਾ ਰਹੇ ਹੋ?
ਅੱਜ ਅਸੀਂ ਦੋ ਵਜੇ ਇਹਦੀ ਸਮਾਪਤੀ ਕਰਨੀ ਆ। ਕੱਲ ਅਸੀਂ ਜਾਣਾ ਸੀ ਤੇ ਕੱਲ ਮੀਟਿੰਗ ਆ ਗਈ ਤਿੰਨ ਵਜੇ, ਉਹ ਸੱਤ ਵਜੇ ਤੱਕ ਚੱਲੀ ਗਈ। ਤੇ ਇਸ ਕਰਕੇ ਸਾਡੇ ਵਾਸਤੇ ਜ਼ਰੂਰੀ ਸੀ ਇਹ ਵੀ ਮੀਟਿੰਗ ਸੁਣ ਕੇ ਆਈਏ, ਉਹਦਾ ਤੱਥ ਆ ਜਿਹੜਾ ਲੋਕਾਂ ਨੂੰ ਦੱਸੀਏ, ਫਿਰ ਆਪਦਾ ਅਗਲਾ ਐਕਸ਼ਨ ਲਈਏ। ਇਹ ਅਸੀਂ ਤੁਹਾਡੇ ਜਰੀਏ ਇਹ ਸੁਨੇਹਾ ਸਰਕਾਰ ਨੂੰ ਪਹੁੰਚਾਉਂਦੇ ਹਾਂ ਕਿ ਤੁਹਾਡਾ ਵਾਅਦਾ ਕੀਤਾ ਹੈ ਤੀਹ ਸਤੰਬਰ ਤੱਕ ਦਾ, ਤੁਸੀਂ ਤੀਹ ਸਤੰਬਰ ਤੱਕ ਜੇ ਸਾਨੂੰ ਇਹ ਦਸਤਾਵੇਜ਼ ਨਾ ਦਿੱਤੀ ਖੇਤੀ ਨੀਤੀ ਵਾਲੀ, ਤਾਂ ਫਿਰ ਅਸੀਂ ਮੀਟਿੰਗ ਕਰਕੇ ਅਗਲਾ ਸਖਤ ਐਕਸ਼ਨ ਕਰਨ ਪ੍ਰੋਗਰਾਮ ਕਰਨ ਚ ਮਜਬੂਰ ਹੋਵਾਂਗੇ।
ਪ੍ਰਧਾਨ ਜੀ, ਸਰਕਾਰ ਦੇ ਹਾਂ ਪੱਖੀ ਰਵੱਈਏ ਤੋਂ ਸੰਤੁਸ਼ਟ ਹੋ?
ਦੋ ਦੋ ਵਜੇ।
ਸਰਕਾਰ ਨੇ ਦੋ ਵਜੇ ਜੀ, ਸਰਕਾਰ ਨੇ ਦੇਖੋ ਨਾ ਪੱਕੀ ਤਾਂ ਸਰਕਾਰ ਕਰਦੀ ਨਹੀਂ ਹੁੰਦੀ, ਜਦੋਂ ਕਿਸੇ ਨੇ ਵਾਅਦਾ ਕਰਨਾ ਉਦੋਂ ਹਾਂ ਪੱਕੀ ਹੁੰਦੀ ਹੈ। ਇਹ 'ਚ ਦੋ ਗੱਲਾਂ ਹੁੰਦੀਆਂ ਨੇ ਨੰਦਪ੍ਰੀਤ, ਜੇ ਹੁਣ ਖੇਤੀ ਨੀਤੀ ਬਣ ਵੀ ਗਈ, ਅਸੀਂ ਬਣਵਾਉਣ 'ਚ ਵੀ ਕਾਮਯਾਬ ਹੋ ਗਏ, ਜ਼ਰੂਰੀ ਨਹੀਂ ਵੀ ਉਹ ਖੇਤੀ ਨੀਤੀ ਸਾਡੇ ਮੁਤਾਬਕ ਬਣੂਗੀ ਜਿਹੀ ਜੀ ਅਸੀਂ ਚਾਹੁੰਦੇ ਹਾਂ। ਖੇਤੀ ਨੀਤੀ ਇਹ ਕਿਹਾ ਜਾਂ ਕੁਝ ਲੈ ਕੇ ਆਉਂਦੇ ਨੇ, ਉਹਦੇ ਵਿੱਚ ਬੜੀਆਂ ਤਬਦੀਲੀਆਂ ਦੀ ਸਾਡੀ ਮੰਗ ਹੋਊਗੀ, ਬੜੀਆਂ ਗੱਲਾਂ ਹੋਣਗੀਆਂ ਜਿਨ੍ਹਾਂ ਤੇ ਸਾਡੇ ਵੱਡੇ ਰੱਟੇ ਹੋਣਗੇ, ਕਿਉਂਕਿ ਅਸੀਂ ਇੱਥੇ ਕਿਹੜਾ ਕੱਲੀ ਜਥੇਬੰਦੀਆਂ, ਪੰਜਾਬ ਦੀਆਂ ਕਿੰਨੀਆਂ ਹੋਰ ਜਥੇਬੰਦੀਆਂ ਨੇ, ਉਹਨਾਂ ਦੀ ਸਹਿਮਤੀ ਨਾਲ, ਸਰਕਾਰ ਦੀ ਸਹਿਮਤੀ ਨਾਲ, ਸਾਡੀ ਸਹਿਮਤੀ ਨਾਲ। ਇਸ ਕਰਕੇ ਅਸੀਂ ਕਿੰਨੀਆਂ ਅਸੀਂ ਆਪਦੀਆਂ ਵੱਧ ਤੋਂ ਵੱਧ ਮੰਗਾਂ ਜਿਹੜੀਆਂ ਵਿੱਚ ਪਵਾ ਸਕਦੇ ਹਾਂ, ਜਿਹੜੀਆਂ ਸਾਡੀ ਨੀਤੀ ਨਾਲ ਸਹਿਮਤ ਹੁੰਦੀਆਂ ਨੇ, ਉਹਤੇ ਅਸੀਂ ਜ਼ੋਰ ਲਾਵਾਂਗੇ। ਜਿਨ੍ਹਾਂ ਤੇ ਇਤਰਾਜ਼ ਹੋਇਆ ਉਹਨਾਂ ਤੇ ਅਸੀਂ ਸੰਘਰਸ਼ ਕਰਾਂਗੇ।
ਮਾਹਿਰਾਂ ਦੀ ਗੱਲ ਹੁੰਦੀ ਸੀ, ਮਾਹਰ ਕਹਿੰਦੇ ਬਾਹਰ ਦੇ ਆਏ ਤੇ ਹਮੇਸ਼ਾ ਲੋਕਲ ਮਾਹਿਰ ਹੋਣੇ ਚਾਹੀਦੇ ਆ।
ਨਹੀਂ, ਬਾਹਰ ਤਾਂ ਦੇਖੋ ਮਾਹਰ ਦੀ ਕਿਸੇ ਦਿਨ ਰਾਏ ਲੈਣੀ ਹੈ, ਉਹ ਤਾਂ ਤੁਸੀਂ ਜੇ ਕੋਈ ਗੱਲ ਕਰਨੀ ਹੈ ਤਾਂ ਤੁਹਾਡਾ ਬਾਹਰ ਦੇ ਦੀ ਤੁਸੀਂ ਜਿਹਦੀ ਮਰਜ਼ੀ ਰਾਏ ਲਓ, ਉਹ ਤਾਂ ਤੁਹਾਡਾ ਆਪਦਾ ਕੈਰੀਅਰ ਕਹਿੰਦਾ ਵੀ ਤੁਸੀਂ ਆਪ ਬਣਾ ਸਕਦੇ ਹੋ। ਅਸੀਂ ਵੀ ਜੇ ਸਾਨੂੰ ਕਿਸੇ ਨੂੰ ਸਾਡੀ ਜਥੇਬੰਦੀ ਨੂੰ ਲੋੜ ਪਵੇ, ਅਸੀਂ ਵੀ ਕਿਸੇ ਇਕਨੋਮਿਕਸ ਮਾਹਰ ਨੂੰ ਬੁਲਾ ਕੇ ਉਹ ਤੋਂ ਪੁੱਛ ਸਕਦੇ ਹਾਂ ਵੀ ਆਹ ਗੱਲ ਕਿਵੇਂ ਹੁੰਦੀ ਹੈ। ਰਾਏ ਕੋਈ ਕਿਸੇ ਦੀ ਲੈ ਸਕਦਾ, ਇਹ ਤਾਂ ਇਖਤਿਆਰ ਹੀ ਹੈ। ਸਾਡੇ ਮੂਹਰੇ ਤਾਂ ਉਹ ਦਸਤਾਵੇਜ਼ ਚਾਹੀਦੀ ਹੈ ਜਿਹਦੀ ਸਾਡਾ ਫਾਇਦਾ ਕਰ ਸਕਦਾ।
ਮੀਟਿੰਗ ਸੈਟੀਸਫਾਈ ਆ ਪੂਰੇ?
ਦੇਖੋ, ਸੈਟੀਸਫਾਈ ਨੂੰ ਤਾਂ ਅਸੀਂ ਤਾਂ ਕਹਿੰਦੇ ਆ ਵੀ ਜਿਹੜੀ ਇਸ਼ੂ ਨੂੰ, ਮਿਸ਼ਨ ਨੂੰ ਅਸੀਂ ਲੈ ਕੇ ਚੱਲੇ ਸੀ, ਉਹ ਤੁਹਾਨੂੰ ਵੀ ਦਿਸ ਰਿਹਾ ਤੇ ਸਾਨੂੰ ਵੀ ਦਿਸ ਰਿਹਾ। ਅਸੀਂ ਉਹ ਮਿਸ਼ਨ ਤੇ ਅਸੀਂ ਆਪਣੀ ਆਪਣੀ ਜਮਹੂਰੀਅਤ ਦੀ ਬਹਾਲੀ, ਚੰਡੀਗੜ੍ਹ ਦੇ ਵਿੱਚ ਦਾਖਲਾ, ਇੱਥੇ ਪੜਾਅ ਲੈ ਕੇ ਬੈਠਣਾ, ਸੈਸ਼ਨ ਵੱਲ ਮਾਰਚ ਕਰਨਾ, ਆਪਣੀ ਨੀਤੀ ਇੰਟਰੋਡਿਊਸ ਕਰਨਾ ਸੈਸ਼ਨ ਦੌਰਾਨ ਤੇ ਸਰਕਾਰ ਦੇ ਮੂੰਹ ਚੋਂ ਕਢਾਉਣਾ ਤੇ ਅਖਵਾਉਣਾ, ਅਸੀਂ ਕਾਮਯਾਬ।
ਸਰ, ਇੱਕ ਹਿੰਦੀ ਚ।
ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਮੀਡੀਆ ਦੇ ਮੁਖਾਤਬ ਹੋਏ ਨੇ ਔਰ ਉਹਨਾਂ ਨੇ ਦੱਸਿਆ ਹੈ ਕਿ ਰਾਤ ਦੇ ਸਮੇਂ ਦੇ ਦਰਮਿਆਨ ਜਿਹੜੀ ਲੰਬਾ ਸਮਾਂ ਮੀਟਿੰਗ ਚੱਲਣ ਤੋਂ ਬਾਅਦ ਜਿਹੜੇ ਸਿੱਟੇ ਤੇ ਪੁੱਜੀ ਅੱਜ ਕਿਸਾਨ ਕਿਸਾਨ ਜਥੇਬੰਦੀ ਜਾਂ ਜਿਹੜੀਆਂ ਸਮੁੱਚੀਆਂ ਕਿਸਾਨ ਜਥੀਆਂ ਕਿਸਾਨ ਜਥੇਬੰਦੀਆਂ ਤੇ ਅੱਜ ਪੂਰੇ ਤਰੀਕੇ ਦੇ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਵਾਪਸ ਜਿਹੜਾ ਰਵਾਨਗੀ ਦਾ ਸਮਾਂ ਵੀ ਤੈਅ ਕੀਤਾ ਗਿਆ ਹੈ, ਦੋ ਵਜੇ ਦਾ ਸਮਾਂ ਤੈਅ ਕੀਤਾ ਗਿਆ ਹੈ ਔਰ ਇਸ ਤੋਂ ਬਾਅਦ ਦੇਖਣਾ ਹੋਵੇਗਾ ਕਿਸ ਤਰੀਕੇ ਦੇ ਨਾਲ ਜਿਹੜੀਆਂ ਜਥੇਬੰਦੀਆਂ ਨੇ।